Punjab ਯੂਨੀਵਰਸਿਟੀ ਵਿੱਚ ਕੱਲ੍ਹ ਵਿਦਿਆਰਥੀ ਸੰਘ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ PU ਪ੍ਰਸ਼ਾਸਨ ਵੱਲੋਂ ਚੋਣਾਂ ਲਈ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹਨਾਂ ਚੋਣਾਂ ਲਈ ਜੋ ਨਿਯਮ ਬਣਾਏ ਗਏ ਸਨ, ਉਹਨਾਂ ਦੀ ਵਿਦਿਆਰਥੀ ਸੰਗਠਨਾਂ ਵੱਲੋਂ ਚੋਣ ਪ੍ਰਚਾਰ ਦੌਰਾਨ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਨੇ। ਪ੍ਰਸ਼ਾਸਨ ਨੇ ਵਿਦਿਆਰਥੀ ਚੋਣਾਂ ਨੂੰ ਦੌਰਾਨ ਲਿੰਗਦੋਹ ਕਮੇਟੀ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਲਈ ਕਿਹਾ ਸੀ, ਪਰ ਇਸ ਦੇ ਬਾਵਜੂਦ ਕਮੇਟੀ ਦੇ ਨਿਯਮਾਂ ਦੀ ਕੋਈ ਪਾਲਣਾ ਨਹੀਂ ਕੀਤੀ ਜਾ ਰਹੀ। ਇਸ ਖਬਰ ਦੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ Chandigarh ਤੋਂ ਸਾਡੇ ਪੱਤਰਕਾਰ ਮਨੀਸ਼ ਨਾਗਰ ਦੇ ਨਾਲ, ਜੋ ਸੈਕਟਰ 11 ਸਥਿਤ ਸਰਕਾਰੀ ਕਾਲਜ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਜੀ ਮਨੀਸ਼, ਸਰਕਾਰੀ ਕਾਲਜ ਵਿੱਚ ਕੀ ਨੇ ਮਾਹੌਲ ਚੋਣਾਂ ਦਾ?
ਜੀ ਜਰਮਨ, ਜਿਵੇਂ ਕਿ ਤੁਸੀਂ ਆਪਾਂ ਇੱਥੇ ਗਵਰਨਮੈਂਟ ਕਾਲਜ 11 'ਚ ਖੜੇ ਆ, ਜਿਹੜਾ ਮੰਨਿਆ ਪਰਮੰਨਿਆ ਕਾਲਜ ਹੈ Chandigarh ਦਾ, ਤੇ ਜਿਹੜੀ ਕੈਂਪੇਨਿੰਗ ਸੀ ਕੱਲ ਬੰਦ ਹੋ ਚੁੱਕੀ ਸੀ 48 ਘੰਟੇ ਪਹਿਲਾਂ ਇਲੈਕਸ਼ਨ ਦੇ, ਕਿਉਂਕਿ ਕੱਲ ਇਲੈਕਸ਼ਨ ਹੈ ਸਟੂਡੈਂਟ ਕਾਉਂਸਲ ਦਾ। ਤੇ ਅੱਜ ਸਾਡੇ ਨਾਲ ਦੋ ਉਮੀਦਵਾਰ ਹੈ ਜਿਹੜੇ ਇੱਥੇ ਪ੍ਰੈਜ਼ੀਡੈਂਟ ਦੀ ਚੋਣ ਲੜ ਰਹੇ ਨੇ ਇਸ ਕਾਲਜ ਤੋਂ। ਆਓ ਗੱਲ ਕਰਦੇ ਹਾਂ ਵੀਰ ਪ੍ਰਤਾਪ ਸਿੰਘ ਨਾਲ ਕਿ ਜਿਨ੍ਹਾਂ ਦਾ ਕੀ ਏਜੰਡਾ ਹੈ ਕੱਲ ਦੇ ਇਲੈਕਸ਼ਨ ਲਈ ਤੇ ਕੀ ਉਹ ਆਉਣ ਵਾਲੇ ਦਿਨਾਂ 'ਚ ਕਰਨਗੇ ਜੇ ਉਹ ਜਿੱਤਦੇ ਨੇ। ਜੀ ਵੀਰ ਪ੍ਰਤਾਪ।
ਅੱਜ ਸਭ ਤੋਂ ਵੱਡਾ ਮੁੱਦਾ ਇਹ ਰੱਖਿਆ ਹੋਇਆ, ਪਾਣੀ ਪ੍ਰੋਬਲਮ ਪਿਛਲੇ 2 ਮਹੀਨਿਆਂ ਚੱਲਦੀ ਆ ਰਹੀ ਹੈ ਜਦੋਂ ਕਾਲਜ ਸਟਾਰਟ ਹੋਏ ਨੇ, ਤੇ ਇਸ ਟਾਈਮ ਪਾਣੀ ਸਟੂਡੈਂਟ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਹੈ ਜੋ ਕਿ ਆ ਨਹੀਂ ਰਿਹਾ। ਸਭ ਤੋਂ ਦੂਜੀ ਪ੍ਰੋਬਲਮ ਸਾਡੀ ਕੰਟੀਨ ਦੀ। ਕੰਟੀਨ ਇਸ ਟਾਈਮ ਬਹੁਤ ਕੁਰਸੀਆਂ ਦਾ ਕੋਈ ਸਟੈਂਡ ਨਹੀਂ ਹੈਗਾ ਉੱਥੇ, ਤੇ ਕੰਟੀਨ ਅਸੀਂ ਮੋਡੀਫਾਈ ਕਰਾਵਾਂਗੇ, ਟੀਚਰਸ ਲਈ ਅੱਡ ਕਰਾਵਾਂਗੇ। ਤੇ ਆਪਣੇ ਕੋਲ ਦੇ ਵਾਈਫਾਈ ਨਹੀਂ ਹੈ, ਅਸੀਂ ਸਭ ਤੋਂ ਮੁੱਦਾ ਲਿਆਵਾਂਗੇ ਵਾਈਫਾਈ ਪੂਰਾ ਕਾਲਜ ਵਾਈਫਾਈ ਕਰਾਵਾਂਗੇ।
ਤੇ ਹੋਰ ਕੀ ਜਿਹੜੇ ਗਰੀਬ ਸਟੂਡੈਂਟਸ ਇੱਥੇ ਆਉਂਦੇ ਆ ਉਹਨਾਂ ਦੇ ਲਈ ਕੀ ਕਰੋਗੇ?
ਗਰੀਬ ਸਟੂਡੈਂਟ ਲਈ ਅਸੀਂ ਲਾਸਟ ਈਅਰ ਵੀ ਅਸੀਂ ਕਈ ਸਟੂਡੈਂਟ ਦੀ ਫੀਸ ਮਾਫ ਕਰਾਈ ਸੀ, ਤੇ ਅਸੀਂ ਫੰਡ ਇਕੱਠਾ ਕਰਕੇ ਉਹਨਾਂ ਲਈ ਫੀਸ ਜਿਹੜੇ ਭਰ ਨਹੀਂ ਸਕਦੇ ਫੀਸ ਵੀ ਭਰਾਈ ਸੀਗੀ, ਤੇ ਇਸ ਸਾਲ ਵੀ ਅਸੀਂ ਕਰਾਂਗੇ ਸਾਰਾ ਕੁਛ।
ਜੀ ਜਰਮਨ, ਹੁਣ ਗੱਲ ਕਰਦੇ ਹਾਂ ਗੁਰਜੀਤ ਸਿੰਘ ਨਾਲ, ਕੀ ਉਹਨਾਂ ਦੇ ਏਜੰਡੇ ਹੈ ਕੱਲ ਦੇ ਇਲੈਕਸ਼ਨ ਲਈ। ਜੀ ਗੁਰਜੀਤ।
ਸਾਡਾ ਜੀ ਮੁੱਖ ਏਜੰਡਾ ਇਹੀ ਹੈ ਵੀ ਪਾਣੀ ਦੀ ਪ੍ਰੋਬਲਮ ਬਹੁਤ ਹੈ ਇੱਥੇ। ਪਾਣੀ ਇੱਥੇ 2-3 ਮਹੀਨੇ ਹੋ ਗਏ ਨਾ ਟੀਚਰਾਂ ਨੂੰ ਮਿਲਦਾ ਅਤੇ ਨਾ ਬੱਚਿਆਂ ਨੂੰ ਮਿਲਦਾ ਜੀ। ਉਹ ਤੋਂ ਬਾਅਦ ਕੰਟੀਨ 'ਚ ਤੁਹਾਨੂੰ ਪਤਾ ਕਿੰਨਾ ਗੰਦ ਹੈ ਜੀ, ਉਹ ਸਾਰੀ ਗੰਦਗੀ ਬੱਚਿਆਂ ਨੂੰ ਜਾਂਦੀ ਹੈ ਅਤੇ ਬਿਮਾਰੀਆਂ ਦਾ ਡਰ ਹੈ ਇੱਥੇ। ਅਤੇ ਇੱਕ ਜਦੋਂ ਸਾਰੇ ਕਾਲਜ ਵਾਈਫਾਈ ਨੇ, ਗੌਰਮੈਂਟ ਕਾਲਜ ਸੈਕਟਰ 46 ਉਹ ਵੀ ਵਾਈਫਾਈ ਹੈ, ਅਤੇ ਇੱਥੇ ਸਾਡਾ ਕਾਲਜ ਕਿਉਂ ਨਹੀਂ ਹੈ? ਅਤੇ ਅਸੀਂ ਉਹ ਵੀ ਮੁੱਦਾ ਮੁੱਖ ਰੱਖਾਂਗੇ। ਉਸ ਤੋਂ ਬਾਅਦ ਇੱਥੇ ਕੰਟੀਨ ਮਤਲਬ ਇੱਦਾਂ ਹੀ ਉਹਦਾ ਅਰੇਂਜਮੈਂਟ ਕੋਈ ਵਧੀਆ ਨਹੀਂ ਹੈਗਾ। ਨੈਸਕੈਫੇ ਦੀ ਕੋਸ਼ਿਸ਼ ਕਰਾਂਗੇ ਵੀ ਖੁੱਲ੍ਹ ਜੇ, ਅਤੇ ਅਸੀਂ ਕੋਈ ਇੱਦਾਂ ਵਾਅਦਾ ਨਹੀਂ ਕਰਦੇ ਵੀ ਪੱਕਾ ਖੁਲ੍ਹਾਵਾਂਗੇ, ਇੱਕ ਕੋਸ਼ਿਸ਼ ਕਰਾਂਗੇ ਛੋਟੀ ਜਿਹੀ ਵੀ ਜੇ ਖੁੱਲ੍ਹ ਜੇ।
ਜੇ ਤੁਸੀਂ ਜਿੱਤ ਜਾਂਦੇ ਹੋ ਤੇ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰਨਾ ਪਸੰਦ ਕਰੋਗੇ?
ਪਹਿਲ ਦੇ ਆਧਾਰ 'ਤੇ ਪਾਣੀ ਦਾ ਕੰਮ ਕਰਾਂਗੇ ਜੀ।
ਉਹ ਬਾਕੀ ਉਹ ਤੋਂ ਬਾਅਦ ਤੁਹਾਨੂੰ ਪਤਾ ਪਾਣੀ ਜ਼ਰੂਰੀ ਹੈ ਜੀ ਪਹਿਲਾਂ, ਬਾਕੀ ਬਾਅਦ 'ਚ।
ਜੀ ਜਰਮਨ, ਤੁਸੀਂ ਜਿਵੇਂ ਦੇਖਿਆ ਕਿ ਹਾਂ ਕਿਵੇਂ ਇਹ ਉਮੀਦਵਾਰ ਪੂਰੇ ਕੌਨਫੀਡੈਂਟ ਨੇ ਕੱਲ੍ਹ ਦੇ ਇਲੈਕਸ਼ਨ ਨੂੰ ਲੈ ਕੇ ਤੇ ਆਪਣੇ ਆਪਣੇ ਮੁੱਦੇ ਤੇ ਪੂਰੇ ਜ਼ੋਰ ਨਾਲ ਇਹ ਕੱਲ੍ਹ ਦੇ ਇਲੈਕਸ਼ਨ 'ਚ ਉਤਰਨਗੇ। ਜੀ ਜਰਮਨ।
ਜੀ ਮਨੀਸ਼, ਸੁਣਨ ਵਿੱਚ ਆਇਆ ਕਿ ਕਈ ਵਿਦਿਆਰਥੀ ਸੰਗਠਨਾਂ ਵੱਲੋਂ ਵਿਦਿਆਰਥੀਆਂ ਨੂੰ, ਵੋਟਰਾਂ ਨੂੰ ਲੁਭਾਉਣ ਲਈ ਫਿਲਮਾਂ ਦਿਖਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਪਹਾੜੀ ਖੇਤਰਾਂ 'ਚ ਲਿਜਾਇਆ ਜਾ ਰਿਹਾ ਹੈ। ਇਹਨਾਂ ਬਾਰੇ ਇਹਨਾਂ ਦਾ ਕੀ ਕਹਿਣਾ ਹੈ?
ਵੀਰ ਪ੍ਰਤਾਪ, ਜਿਵੇਂ ਕਿ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਕਿ ਜਿਹੜੀ ਪਾਰਟੀਆਂ ਹੈ, ਸਟੂਡੈਂਟ ਪਾਰਟੀਆਂ ਹੈ, ਉਹ ਵੋਟਰਾਂ ਨੂੰ ਲੁਭਾਉਣ ਲਈ ਫਿਲਮਾਂ ਦਿਖਾ ਰਹੀਆਂ ਤੇ ਪਾਰਟੀਆਂ ਦੇ ਵਿੱਚ ਲੈ ਕੇ ਜਾ ਰਹੀਆਂ, ਡਿਸਕੋਥੈਕਸ 'ਚ ਲੈ ਕੇ ਜਾ ਰਹੀਆਂ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਸਰ, ਮੈਂ ਇਹਨੂੰ ਕੋਈ ਉਹ ਖਾਸ ਚੀਜ਼ ਸਮਝਦਾ, ਕਿਉਂਕਿ ਅਸੀਂ ਉਹ ਸਟੂਡੈਂਟ ਲਈ ਕੰਮ ਕਰਦੇ ਹਾਂ ਅਤੇ ਉਹ ਸਟੂਡੈਂਟ ਲੁਭਾ ਕੇ ਫਿਲਮਾਂ ਦਿਖਾਉਣੀਆਂ, ਇਸ ਪੱਬ 'ਚ ਲੈ ਕੇ ਜਾਣਾ, ਪਾਰਟੀ ਕਰਨੀ, ਇਹ ਕੋਈ ਮਾਇਨੇ ਨਹੀਂ ਰੱਖਦੀ। ਇਹ ਸਟੂਡੈਂਟ ਲਈ ਕੰਮ ਨਹੀਂ ਕਰ ਰਹੇ, ਉਹਨੂੰ ਲੁਭਾ ਰਹੇ ਨੇ ਇੱਕ ਹਿਸਾਬ ਦਾ ਇਹ ਮੇਰੇ ਵੱਲੋਂ ਤਾਂ ਇਹ।
ਜੀ ਜਰਮਨ, ਹੁਣ ਜਾਣਦੇ ਹਾਂ ਗੁਰਜੀਤ ਤੋਂ, ਗੁਰਜੀਤ ਦਾ ਕੀ ਕਹਿਣਾ ਹੈ ਇਸ ਸਾਰੇ ਮਾਮਲੇ ਦੇ ਬਾਰੇ। ਗੁਰਜੀਤ, ਦੱਸੋਗੇ ਕਿਵੇਂ ਜਿਹੜੀ ਪਾਰਟੀਆਂ ਲੁਭਾ ਰਹੀਆਂ ਵੋਟਰਸ ਨੂੰ, ਡਿਸਕੋਥੈਕਸ ਲੈ ਕੇ ਜਾ ਰਹੀਆਂ, ਪਾਰਟੀਆਂ 'ਚ ਲੈ ਕੇ ਜਾ ਰਹੀਆਂ, ਪਬਸ 'ਚ ਲੈ ਕੇ ਜਾ ਰਹੀਆਂ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਤਾਂ ਮੈਂ ਇੱਦਾਂ ਹੀ ਕਹੂੰਗਾ, ਇਹ ਬਹੁਤ ਮਾੜੀ ਗੱਲ ਹੈ ਜੀ। ਅਤੇ ਬੱਚਿਆਂ ਨੂੰ ਪੱਬ 'ਚ ਲੈ ਕੇ ਜਾਣਾ ਅਤੇ ਉਹਨਾਂ ਨੂੰ ਪਾਰਟੀਆਂ ਕਰਨੀਆਂ, ਇਹ ਜ਼ਿਆਦਾ ਖਰਚੇ ਵਧਾਉਣੇ ਚੰਗੀ ਗੱਲ ਨਹੀਂ ਹੈਗੀ। ਆਪਾਂ ਤਾਂ ਬਸ ਇੱਦਾਂ ਕਹਾਂਗੇ ਵੀ ਆਪਣਾ ਕੰਮ ਦੇਖ ਕੇ ਵੋਟ ਪਾਓ ਜਿਹਨੇ ਪਾਉਣੀ। ਇੱਦਾਂ ਦਾ ਪੈਸੇ ਬਹੁਤ ਦਿੰਦੇ ਨੇ, ਕੋਈ ਕੁਝ ਕਰਦਾ ਕੁਝ, ਇਹ ਸਾਡੇ ਕੋਈ ਚੱਕਰ ਨਹੀਂ ਹੈਗਾ ਜੀ ਇਹ ਗੱਲ।
ਤੇ ਤੁਸੀਂ ਕੈਂਪੇਨਿੰਗ ਕਿਵੇਂ ਕੀਤੀ ਵੋਟਰਸ ਨੂੰ ਲੁਭਾਉਣ ਲਈ?
ਬਸ ਇੱਦਾਂ ਹੀ, ਕਿੱਦਾਂ ਕਹਾਂ ਜੀ ਹੁਣ ਮੈਂ?
ਜੀ ਮਨੀਸ਼।
ਕਲਾਸਿਸ ਜਾ ਕੇ ਅਤੇ ਫੋਨ ਰਾਹੀਂ, ਅੱਗੇ ਅੱਗੇ ਫਰੈਂਡਾਂ ਰਾਹੀਂ, ਇੱਦਾਂ ਆਪਾਂ ਨੇ Facebook ਰਾਹੀਂ।
ਜੀ ਜਰਮਨ।
ਜਿਵੇਂ ਚੋਣ ਪ੍ਰਚਾਰ ਦੌਰਾਨ ਲਿੰਗਦੋ ਕਮੇਟੀ ਦੀਆਂ ਹਦਾਇਤਾਂ ਦਾ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ, ਇਹਨਾਂ ਬਾਰੇ ਇਹਨਾਂ ਦਾ ਕੀ ਕਹਿਣਾ ਹੈ?
ਜੀ ਵੀਰ ਪ੍ਰਤਾਪ, ਦੱਸੋਗੇ ਲਿੰਗਦੋ ਜਿਹੜੀ ਕਮਿਸ਼ਨ ਸੀਗੀ ਉਹਦੀ ਜਿਹੜੀ ਕਾਲਜਸ ਦੇ ਵਿੱਚ ਖਬਰਾਂ ਵੀ ਆ ਰਹੀਆਂ ਸੀ, ਉਹਦੀ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈ ਉਹਨੂੰ ਫੋਲੋ ਨਹੀਂ ਕੀਤਾ ਗਿਆ, ਕੀ ਤੁਹਾਡੀ ਪਾਰਟੀ ਨੇ ਫੋਲੋ ਕੀਤਾ ਉਹਨੂੰ, ਕੀ ਉਹਦਾ ਵਾਇਲੇਸ਼ਨ ਕੀਤੀ?
ਹਾਂਜੀ ਸਰ, ਸਾਡੀ ਪਾਰਟੀ ਪੂਰਾ ਉਹ ਧਿਆਨ ਕੀਤਾ ਹੋਇਆ। ਅੱਜ ਵੀ ਅਸੀਂ ਕਿਸੇ ਪਾਰਟੀ ਸਟਿੱਕਰ ਨਹੀਂ ਲਾਏ, ਜਾਂ ਸਟਿੱਕਰ ਲਾਏ ਸੀ ਆਪਣੇ ਹੱਥਾਂ ਲਿਖੇ ਹੋਈ ਸਟਿੱਕਰ ਲਾ ਰਹੇ ਪਿਛਲੇ 10 ਦਿਨ ਤੋਂ, ਅਤੇ ਅਸੀਂ ਕੰਪੈਨਿੰਗ ਸਭ ਬੰਦ ਕਰਤਾ। ਹੁਣ ਆਪਾਂ ਵੀ ਜਿਵੇਂ ਰੂਲ ਸੀ ਅਸੀਂ ਉਸ ਹਿਸਾਬ ਨਾਲ ਚੱਲੇ ਹਾਂ ਅੱਜ ਤੱਕ।
ਜੀ ਗੁਰਜੀਤ, ਤੁਸੀਂ ਦੱਸੋਗੇ ਕਿਵੇਂ ਤੁਸੀਂ ਜਿਹੜਾ ਲਿੰਗਦੋ ਗਾਈਡਲਾਈਨਸ ਨੂੰ ਫੋਲੋ ਕੀਤਾ ਤੇ ਕੀ ਤੁਸੀਂ ਪੂਰੀ ਤਰ੍ਹਾਂ ਮੰਨਦੇ ਹੋ ਕਿ ਤੁਸੀਂ ਉਹਨਾਂ ਨੂੰ ਵਾਇਲੇਟ ਨਹੀਂ ਕੀਤਾ?
ਸਰ ਦੇਖੋ, ਇੱਦਾਂ ਸਾਨੂੰ ਪ੍ਰਿੰਸੀਪਲ ਸਰ ਨੇ ਕਿਹਾ ਸੀ ਵੀ 5 ਦਿਨ ਪਹਿਲਾਂ ਤੁਹਾਨੂੰ ਟਾਈਮ ਦੇਵਾਂਗੇ, ਸਾਨੂੰ ਕੋਈ ਟਾਈਮ ਨਹੀਂ ਮਿਲਿਆ ਜੀ। ਅਤੇ ਕੱਲ੍ਹ ਕੰਮ ਕਰਨ ਦਾ ਦਿਨ ਸੀ ਇੱਕ, ਅਤੇ ਉਹਦੇ ਬਾਅਦ ਸਾਢੇ 10 ਵਜੇ ਕੰਮ ਬੰਦ ਕਰ ਦਿੱਤਾ ਕੰਬਾਈਨਿੰਗ ਦਾ, ਅਤੇ ਅਸੀਂ ਉਹਨਾਂ ਦੇ ਹੁਕਮ ਮੰਨੇ ਆ ਅਤੇ ਅਸੀਂ ਬੰਦ ਕਰਤਾ। ਅਤੇ ਅੱਜ ਵੀ ਅਸੀਂ ਤੁਹਾਨੂੰ ਪਤਾ ਹੀ ਹੈ ਬੰਦ ਸਾਡਾ ਕੰਮ ਸਾਰਾ।
ਜੀ ਜਰਮਨ।
ਜੀ ਮਨੀਸ਼, ਜਿਵੇਂ ਕੱਲ੍ਹ ਨੂੰ ਇਹ ਚੋਣਾਂ ਹੋਣ ਜਾ ਰਹੀਆਂ ਨੇ, ਯੂਨੀਵਰਸਿਟੀ ਨੇ ਤੇ ਆਪਣੇ ਪੂਰੇ ਪ੍ਰਬੰਧ ਕਰ ਲਏ ਨੇ, ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਪਰ ਉੱਥੇ ਸੁਰੱਖਿਆ ਦੇ ਕੀ ਇੰਤਜ਼ਾਮ ਨੇ?
ਜੀ ਜਰਮਨ, ਮੈਂ ਦੱਸਣਾ ਚਾਹਾਂਗਾ ਕਿ ਉਰੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਪੁਲਿਸ ਕਈ ਦਿਨਾਂ ਤੋਂ ਇੱਥੇ ਹਰ ਕੈਂਪਸ ਦੇ ਵਿੱਚ ਤੈਨਾਤ ਹੈ ਤੇ ਪੂਰਾ ਜਿਹੜੀ ਹੋਸਟਲ ਦੇ ਵਿੱਚ ਤੇ ਕੈਂਪਸ ਦੇ ਵਿੱਚ ਨਜ਼ਰ ਰੱਖੀ ਜਾ ਰਹੀ ਹੈ, ਕੋਈ ਵੀ ਐਦਾਂ ਦੀ ਇਨਸੀਡੈਂਟ, ਵਾਇਲੈਂਟ ਇਨਸੀਡੈਂਟ ਨਾ ਹੋ ਸਕੇ ਕਿ ਜਿਹੜਾ ਕੱਲ੍ਹ ਦਾ ਓਕੇਜ਼ਨ ਹੈ ਉਹਨੂੰ ਖਰਾਬ ਕਰ ਸਕੇ। ਜੀ ਜਰਮਨ।
ਜੀ ਮਨੀਸ਼, ਬਹੁਤ ਬਹੁਤ ਧੰਨਵਾਦ ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਲਈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।